ਅਲਬਰਟਾ ਦੀਆਂ ਪਹਿਲੀਆਂ sikh ਖੇਡਾਂ ਜਿਹੜੀਆਂ ਕਿ ਪਹਿਲੀ ਵਾਰ calgary ਦੇ ਵਿੱਚ ਜੈਨਸਿਸ ਸੈਂਟਰ ਦੇ ਵਿੱਚ ਹੋ ਰਹੀਆਂ ਨੇ। ਉਤਸ਼ਾਹ ਬਹੁਤ ਹੈ ਜੀ ਇਹਨਾਂ ਖੇਡਾਂ ਦਾ। ਠੰਡ ਭਾਵੇਂ ਬਹੁਤ ਹੈ, ਪਰ ਬੜੀ ਗਰਮਜੋਸ਼ੀ ਵਾਲਾ ਮਾਹੌਲ ਹੈ। ਮੇਰੇ ਨਾਲ ਇਸ ਵੇਲੇ ਰਿੱਕੀ ਜੀ, ਰਿੰਕੂ ਜੀ ਤੇ ਗੋਲਡੀ ਬਰਾੜ ਹੋਰੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ। ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਜੀ ਸੱਚੀ ਦਿਲੋਂ ਧੰਨਵਾਦ ਆ ਤੁਹਾਡਾ, ਤੁਹਾਡੇ ਚੈਨਲ ਦਾ, Radio Sur Sangam ਦਾ ਤੇ ਸਾਂਝਾ ਟੀਵੀ ਦਾ। ਕੱਲ੍ਹ ਅਸੀਂ ਥੋੜ੍ਹੀ ਜਿਹੀ ਲੇਟ ਸੀਗੇ ਓਪਨਿੰਗ ਸੈਰੇਮਨੀ ਦੇ ਵਿੱਚ ਤੇ ਤੁਹਾਡਾ ਲਾਈਵ ਚੱਲਦਾ ਸੀ, ਬਹੁਤ ਵਧੀਆ ਲੱਗਿਆ। ਮੇਰਾ ਖਿਆਲ ਪਹਿਲਾ ਚੈਨਲ ਹੀ ਆ ਜਿਹਨੇ ਲਾਈਵ ਕੱਲ੍ਹ ਦਿਖਾ ਰਹੇ ਸੀਗੇ। ਸੋ ਦੂਜੀ ਅਸੀਂ ਕਹਿੰਦੇ ਵੀ ਉਹ ਤੋਂ ਵੱਡੀ ਪ੍ਰਾਪਤੀ ਜਿਹੜੀ ਗੁਰਦੁਆਰਾ ਕਮੇਟੀ ਦੀ ਆ, ਜਿਨ੍ਹਾਂ ਨੇ ਪਹਿਲੀਆਂ ਅਲਬਰਟਾ 'ਚ, calgary 'ਚ ਗੇਮਾਂ ਕਰਾ ਰਹੇ ਆ। ਅੱਜ ਦੇ ਸਮੇਂ ਦੀ ਲੋੜ ਵੀ ਆ ਯੂਥ ਨੂੰ, ਇੱਥੋਂ ਦੇ ਬੱਚਿਆਂ ਨੂੰ ਜੋੜੀਏ। ਜਿੱਦਾਂ ਤੁਸੀਂ ਪਿੱਛੇ ਵੀ ਚੱਲ ਰਹੀਆਂ ਸਾਡੀ ਫੀਲਡ ਹਾਕੀ ਦਾ ਅਸੀਂ ਟੂਰਨਾਮੈਂਟ ਕਰਾਉਂਦੇ ਹੁੰਦੇ ਹਾਂ। ਸਾਡੇ ਕੋਲੇ ਫੀਲਡ ਹਾਕੀ ਦੇ ਵਿੱਚ ਅਸੀਂ ਬੱਚਿਆਂ ਦਾ ਪ੍ਰੋਗਰਾਮ ਚਲਾਇਆ ਜੋ ਸਾਨੂੰ ਆਲਮੋਸਟ ਸਾਲ ਹੋ ਗਿਆ ਜੀ, ਜਿਹਦੇ ਵਿੱਚ ਸਾਡੇ ਨਾਲ ਗੋਲਡੀ ਬਰਾੜ, ਰਿੱਕੀ ਨਰੂਲਾ ਅਤੇ ਇਹ ਅਸੀਂ ਤਕਰੀਬਨ ਤਕਰੀਬਨ ਸਾਡੇ ਕੋਲ 50 ਕੁ ਬੱਚੇ ਆ। ਉਹਨਾਂ ਦਾ ਵੀ ਅਸੀਂ ਗਰਮੀਆਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੈਂਪ ਲਾਉਣ ਦੀ ਸੋਚ ਰਹੇ ਹਾਂ। ਤੁਹਾਨੂੰ ਇਹ ਤੋਂ ਵਧੇਰੀ ਜਾਣਕਾਰੀ ਰਿੱਕੀ ਜੀ ਦੇ ਦੇਣਗੇ ਵੀ ਅਸੀਂ U12 ਦਾ ਅਤੇ U14 ਦਾ, U16 ਦਾ ਕੈਂਪ ਲਗਾਉਣ ਜਾ ਰਹੇ ਹਾਂ ਜੀ। ਅਤੇ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦੇ calgary ਨਿਵਾਸੀਆਂ ਨੂੰ ਵੀ ਆਪਣੇ ਬੱਚੇ ਜ਼ਰੂਰੀ ਨਹੀਂ ਤੁਸੀਂ ਹਾਕੀ ਨਾਲ ਜੋੜੋ, ਫੀਲਡ ਹਾਕੀ ਨਾਲ ਜੋੜੋ। ਅਸੀਂ ਫੀਲਡ ਹਾਕੀ ਦੇ ਪ੍ਰੇਮੀ ਆ, ਆਸ਼ਿਕ ਹਾਂ ਅਤੇ ਅਸੀਂ ਕਵਾਂਗੇ ਫੀਲਡ ਹਾਕੀ ਨਾਲ। ਜਿਹਦਾ ਬੱਚੇ ਦਾ ਮਨ ਆ, ਜਿੱਥੇ ਉਹ ਕਿਹੜੀ ਗੇਮ ਖੇਡਦਾ, ਗੇਮ 'ਚ ਜ਼ਰੂਰ ਪਾਓ। ਇਹੋ ਜਿਹੇ ਮਾਹੌਲ ਦੇ ਵਿੱਚ ਜਿੱਥੇ ਪਤਾ ਨਹੀਂ ਟੈਰਫ ਲੱਗ ਰਿਹਾ, ਕੀ ਹੋ ਰਿਹਾ, ਕੱਲ੍ਹ ਨੂੰ ਕੀ ਮਾਹੌਲ ਬਣ ਰਿਹਾ, ਲੋਕ ਵੈਸੇ ਹੀ ਸਟ੍ਰੈਸ 'ਚ ਆ। ਦੇਖੋ ਕਿੰਨੇ ਲੋਕ ਮੈਚ ਦੇਖਣ ਆਏ ਵੇ ਆ, ਬੱਚਿਆਂ ਦੇ ਨਾਲ ਆਏ, ਉਹ ਸਟ੍ਰੈਸ ਥੋੜ੍ਹੀ ਜਿਹੀ ਰਿਲੀਫ ਮਿਲੂਗੀ ਜ਼ਰੂਰ। ਜਦੋਂ ਕੋਈ ਟੂਰਨਾਮੈਂਟ ਹੁੰਦਾ ਤੁਹਾਡੇ ਲੋਕਲ ਸ਼ਹਿਰ 'ਚ, ਜੇ ਕਹੀਏ ਪਿੰਡ ਦੇ ਟੂਰਨਾਮੈਂਟ ਤੇ ਦੇਖਣਾ ਜ਼ਰੂਰ ਆਉਣਾ ਚਾਹੀਦਾ। ਦਰਸ਼ਕਾਂ ਨੂੰ ਵੀ ਅਪੀਲ ਹੈ ਜੀ।
ਜੀ, ਵੀਰ ਜੀ ਨੇ ਬੜਾ ਸੋਹਣਾ ਸੁਨੇਹਾ ਦਿੱਤਾ ਹੈ ਕਿ ਭਾਵੇਂ ਕਿਸੇ ਵੀ ਖੇਡ ਨਾਲ ਜੋੜੋ, ਆਪਣੇ ਬੱਚਿਆਂ ਨੂੰ ਜ਼ਰੂਰ ਜੋੜੋ। ਟੈਰਿਫ ਦੀ ਗੱਲ ਕਰਕੇ ਇਸ ਖੇਡਾਂ ਦੇ ਮਾਹੌਲ 'ਚ ਇਹਨਾਂ ਨੇ ਟਰੰਪ ਹੋਰੀ ਸਾਨੂੰ ਫੇਰ ਚੇਤੇ ਕਰਾਤੇ ਨੇ। ਤੁਸੀਂ ਕੀ ਕਹਿਣਾ ਚਾਹੋਗੇ ਵੀਰ ਜੀ?
ਹਾਂਜੀ, ਆਪਾਂ ਤਾਂ ਇਹੀ ਕਹਿੰਦੇ ਹਾਂ, ਜਿਵੇਂ ਹੁਣ ਰਿੰਕੂ ਭਾਈ ਨੇ ਕਿਹਾ, ਹਾਂਜੀ, ਬੱਚਿਆਂ ਨੂੰ ਆਪਣੇ ਗੇਮਾਂ ਦੇ ਨਾਲ ਜ਼ਰੂਰ ਜੋੜੋ। ਬੱਚੇ ਘਰੇ ਬੈਠੇ ਤਾਂ ਵੀਡੀਓ ਗੇਮਾਂ ਹੀ ਖੇਡਦੇ ਆ ਜਾਂ ਫੋਨ 'ਤੇ ਹੀ ਹੁੰਦੇ ਆ, ਸੋ ਬਾਹਰ ਨਿਕਲਦੇ ਆ। ਹੁਣ ਤੁਸੀਂ ਦੇਖੋ ਠੰਡ ਹੋਣ ਦੇ ਬਾਵਜੂਦ ਵੀ ਇੱਥੇ ਕਿੰਨਾ ਰੌਣਕ ਮੇਲਾ, ਮੇਲੇ ਦਾ ਮਾਹੌਲ ਬਣਿਆ ਹੋਇਆ, ਕਿੰਨਾ ਰੌਣਕ ਮੇਲਾ ਹੈ। ਇਸ ਵਧਾਈ ਦੇ ਪਾਤਰ ਹੈਗੇ ਆ ਗੁਰਦੁਆਰਾ ਕਮੇਟੀ, ਸੋ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਅਸੀਂ ਇਸੇ ਬਿਹਾਫ 'ਤੇ ਅਸੀਂ ਹੁਣ ਸਾਡਾ ਇੱਕ ਸਮਰ ਕੈਂਪ ਸ਼ੁਰੂ ਹੋ ਰਿਹਾ ਹੈ ਹਾਕੀ ਦਾ, ਫੀਲਡ ਹਾਕੀ ਦਾ। ਸੋ ਉਹਦੇ ਵਿੱਚ U12, U14 ਅਤੇ U16 ਦੇ ਬੱਚੇ, ਸੋ ਅਸੀਂ ਇੱਕ ਕੈਂਪ ਲਗਾਵਾਂਗੇ ਗਰਮੀ ਦੇ ਵਿੱਚ, ਜਿਹਦੇ ਵਿੱਚ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਜਿਹਨੇ ਵੀ ਆਪਦਾ ਬੱਚਾ ਪਾਉਣਾ ਹੋਵੇ। ਇਹ ਬੱਚਿਆਂ ਦੇ ਫ੍ਰੀ ਟਰਾਈ ਆਊਟ ਹੋਣਗੇ। ਸੋ ਉਸ ਤੋਂ ਬਾਅਦ ਫਿਰ ਅਸੀਂ ਅੱਗੇ ਬੱਚਿਆਂ ਨੂੰ ਜਿਹੜਾ ਜਿਹੜਾ ਬੱਚਾ ਸਿਲੈਕਟ ਹੋ ਜਾਏਗਾ, ਸੋ ਫਿਰ ਉਹ ਅੱਗੇ ਰਜਿਸਟਰਡ ਕਰ ਸਕਦੇ ਹੈਗੇ ਆ। ਸੋ ਸਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਵੀ ਕੋਈ ਵੀ ਇਨਫੋਰਮੇਸ਼ਨ ਲੈਣੀ ਹੋਵੇ, ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਰਿੰਕੂ ਪੁਰੀ ਭਾਜੀ ਨਾਲ ਕੰਟੈਕਟ ਕਰ ਲੈਣ, ਮੇਰੇ ਨਾਲ ਰਿੱਕੀ ਨਰੂਲਾ ਨਾਲ ਕੰਟੈਕਟ ਕਰ ਲੈਣ ਜਾਂ ਗੋਲਡੀ ਬਰਾੜ ਭਾਜੀ ਨਾਲ ਕੰਟੈਕਟ ਕਰ ਲੈਣ।
ਜੀ, ਬਹੁਤ ਸ਼ੁਕਰੀਆ ਵੀਰ ਜੀ।
ਥੋੜ੍ਹਾ ਜਿਹਾ ਮੈਂ ਇਹਦੇ 'ਚ ਐਡ ਕਰ ਦਿੰਦਾ ਜੀ, ਜਿਹਦੇ 'ਚ ਗੋਲਡੀ ਬਰਾੜ ਦਾ ਫੋਨ ਨੰਬਰ ਹੈਗਾ 403-988-3249 ਅਤੇ ਰਿੱਕੀ ਭਾਜੀ ਦਾ ਨੰਬਰ ਹੈਗਾ ਗਾ 403-973-4039। ਸੋ ਬੱਚਿਆਂ ਨੂੰ ਜ਼ਰੂਰ ਖੇਡਾਂ ਨਾਲ ਜੋੜੋ, ਸਾਡੀ ਅਪੀਲ ਬੇਨਤੀ ਹੈ ਜੀ ਹੱਥ ਜੋੜ ਕੇ ਵੀ ਚੰਗਾ ਲੱਗਦਾ ਬੱਚੇ ਗੋਲਡੀ ਇੰਟਰਵਰਸਿਟੀ ਤੱਕ ਖੇਡ ਕੇ ਆਇਆ ਵਾ, ਡੀਪੀਐਡ ਕੀਤੀ ਵੀ ਆ, ਡੀਪੀਐਡ ਮੇਰੀ ਵੀ ਕੀਤੀ ਵੀ ਆ। ਅਸੀਂ ਖੇਡ ਚੁੱਕੇ ਆਪਦੇ ਸਮੇਂ। ਮੇਰਾ ਬੱਚਾ ਖੇਡਦਾ, ਗੋਲਡੀ ਦਾ ਬੱਚਾ ਖੇਡਦਾ, ਰਿੱਕੀ ਦੇ ਦੋਨੇ ਬੱਚੇ ਖੇਡਦੇ ਆ। ਚੰਗਾ ਲੱਗਦਾ ਵੀ ਬੱਚਿਆਂ ਨੂੰ ਕਿਸੇ ਗੇਮ ਨਾਲ ਜੋੜੀਏ ਤਾਂ ਕਿ ਕੰਪਿਊਟਰਾਂ ਦਾ, ਗੇਮਾਂ ਦਾ ਖੇੜਾ ਛੱਡ ਕੇ ਥੋੜ੍ਹਾ ਜਿਹਾ ਸੋਸ਼ਲ ਐਕਟੀਵਿਟੀਆਂ 'ਚ ਵੀ ਪੈਣ। ਸੋ ਚੰਗਾ ਲੱਗਦਾ। ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਟਾਈਮ ਦਿੱਤਾ, ਸ਼ੁਕਰੀਆ।
ਬਹੁਤ ਸ਼ੁਕਰੀਆ ਵੀਰ ਜੀ, ਇਹਨਾਂ ਨੇ ਬਹੁਤ ਸੋਹਣਾ ਸੁਨੇਹਾ ਦਿੱਤਾ ਹੈ ਕਿ ਭਾਵੇਂ ਕਿਸੇ ਵੀ ਖੇਡ 'ਚ ਆਪਣੇ ਬੱਚੇ ਪਾਓ, ਤੁਹਾਨੂੰ ਆਪਣੇ ਬੱਚਿਆਂ ਨੂੰ ਫਿਜ਼ੀਕਲ ਐਕਟੀਵਿਟੀਜ਼ ਵੱਲ ਜ਼ਰੂਰ ਤੋਰਨਾ ਚਾਹੀਦਾ। ਸੋ ਜਿਨ੍ਹਾਂ ਨਾਲ ਵੀ ਅਸੀਂ ਗੱਲ ਕਰ ਰਹੇ ਹੋ, ਇਸ ਚੀਜ਼ ਨੂੰ ਸ਼ਲਾਘਾ ਕਰ ਰਹੇ ਆ ਕਿ Radio Sur Sangam ਤੇ ਸਾਂਝਾ ਟੀਵੀ ਦੀ ਟੀਮ ਜਿਹੜੀ ਹੈ ਉਹ ਲਾਈਵ ਕਰ ਰਹੀ ਹੈ। ਬਹੁਤ ਸਾਰੇ ਲੋਕਾਂ ਨੂੰ ਘਰੇ ਬੈਠਿਆਂ ਉਤਸ਼ਾਹ ਮਿਲ ਰਿਹਾ ਕਿ ਉੱਥੇ ਇੰਨੀ ਰੌਣਕ ਲੱਗੀ ਹੈ ਤੇ ਅਸੀਂ ਵੀ ਜਾਈਏ। ਇਹ ਲਾਈਵ ਜਿਹੜਾ ਆ ਇਹ ਸੋਨਿਕ ਇੰਸ਼ੋਰੈਂਸ ਦੇ ਮਾਨਸ ਪਹੂਜਾ ਦੇ ਸਹਿਯੋਗ ਦੇ ਨਾਲ, ਸਾਂਝਾ Punjab ਗਰੋਸਰੀ ਸਟੋਰ ਦੇ ਸਹਿਯੋਗ ਦੇ ਨਾਲ, Punjab ਇੰਸ਼ੋਰੈਂਸ ਤੇ ਪ੍ਰੈਪ ਰਿਐਲਿਟੀ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ ਜੀ। ਬਹੁਤ ਧੰਨਵਾਦ।